ਆਣ ਤੇ ਆਣ ਤੇ ਨਾ ਚਾਰ ਲੰਮਾ ਪੁੱਛਦੀ ਹਟ ਗਈ ਆ ਚੱਕੀ ਜਾ ਆ ਲਿਖ ਦੇ ਪੁੱਛ ਲੈ ਸਰਾ ਹੀ ਨੰਬਰ ਹੋਣੇ ਟਿੱਕੀ ਬਣਿਆ ਇਹ ਮੇਰੇ ਪਤੀ ਨੇ ਤਿਆਰ ਸਿੰਘ ਕੁਛ ਨਹੀਂ ਪੜਿਆ ਕੋਈ ਕਿਸ ਨਾਲ ਵੀਰਜੀ ਦੁਸ਼ਮਣੀ ਨਹੀਂ ਕੋਈ ਰਾਂਝੇ ਸਿੰਘ ਕੋਈ ਪੈਸਿਆਂ ਦਾ ਲੈਣ ਦੇਣ ਨਹੀਂ ਸਾਡਾ ਵਧੀਆ ਸਿਹਰਾ ਵਸਦਾ ਪਰਿਵਾਰ ਸੀ ਖੁਸ਼ੀ ਬਸ ਸਾਡੇ 4:30 ਵਜੇ ਸੌਦਾ ਦੇ ਕੇ ਕਰੋ ਤੁਰਿਆ ਸੌਦਾ ਕਰਿਆ ਨੇ ਦੀ ਦੁਕਾਨ ਪਾਈ 4-5 ਸਾਲ ਹੋ ਗਏ ਨੇ ਸੌਦਾ ਦੇ ਕੇ ਕਿੰਨਾ ਦਾ ਯਾਉਂ ਦੇ ਮੂ ਬੰਨਿਆ ਸੀ ਕਾਲੇ ਕਪੜੇ ਪੈਨੇ ਸੀ ਕਹਿਣਾ ਇਹਨੂੰ ਮੈਂ ਮੋਟਰਸੈੱਡ ਵਿਖਾਉਣਾ ਹੈ ਬਸ ਤੇ ਮੈਂ ਜਲਦੀ ਜਾ ਮੈਂ ਬਸ ਹੁਣੇ ਦੱਦੇ ਕਹਿੰਦੇ ਤੱਕ ਆਇਆ ਬਸ ਉਸ ਤੋਂ ਬਾਅਦ ਲਾਇਆ ਆਪਣੇ ਘਰੇ ਤੱਕ ਇਹਦਾ ਫੋਨ ਵੀ ਚੱਲਿਆ ਇਹਨੇ ਮੈਨੂੰ ਦੁਲਜੀ ਕੇ ਦੱਸਿਆ ਕਿ ਨਾ ਮੈਂ ਦੁਲਜੀ ਕੇ ਹੈਗਾ ਕੁਲਵਿੰਦਰ ਮੈਂ ਇਹਨੂੰ ਛੱਡ ਕੇ ਤੇ ਆਇਆ ਉੱਥੇ ਦੀ ਵੀ ਦੁਲਜੀ ਕੇਰੀ ਵੀ ਉੱਥੇ ਵੀ ਸੀਸੀਟੀ ਵੀ ਕੈਮਰੇ ਲੱਗੇ ਉਹਨਾਂ ਨੇ ਚੈੱਕ ਕਰਵਾਏ ਜਾਣ ਜਿੱਤੇ ਮੁੰਡੇ ਚੜਨ ਜਾਂਦਾ ਇੱਕ ਸਵੇਰ ਦਾ ਜਿਹੜਾ ਜੀਤੂ ਮੁੰਡਾ ਹੈ ਉਹਦਾ ਨਾਂ ਉਹਦਾ ਵਸੀਅਤ ਦਾ ਨਾਂ ਹੈਗਾ ਵਾ ਕੋਈ ਥੋੜਾ ਬਹੁਤਾ ਕੰਮ ਜਿਹੜਾ ਉਹਦੇ ਨਾਂ ਨਹੀਂ ਮਾਤਾ ਰਹਿੰਦੇ ਨਾਂ ਨਹੀਂ ਚੜਿਆ ਉਹ ਵੀ ਸਵੇਰ ਆਇਆ ਸੀ ਉਹਨੇ ਵੀ ਧਮਕੀ ਦਿੱਤੀ ਸੀਗੀ ਤੇ ਉਹ ਸਵੇਰ ਆਇਆ ਇਹ ਮੁੰਡਾ ਸ਼ਾਮ ਨੂੰ ਆਉਂਦਾ ਇਹਨਾਂ ਦੋਨਾਂ ਦਾ ਤਾਲਮੇਲ ਇਹ ਲੋਣਾ ਹੈ ਤਾ ਇਹ ਤੁਤਾ ਗੱਲ ਪਹੁੰਚੀ ਵੈਸੀ ਕਦੀ ਵੀ ਨਹੀਂ ਹੋ ਸਕਦਾ ਕੋਈ ਦੁਸ਼ਮਣੀ ਕੋਈ ਪੁਰਾਣੀ ਕੋਈ ਵੀਰ ਜੀ ਕੋਈ ਸਾਡੀ ਪੁਰਾਣੀ ਹੈ ਨਹੀਂ ਪਿੰਡ ਚ ਵੀ ਪੁੱਛਿਆ ਜਾਵੇ ਨਾ ਵਧੀਆ ਸੀ ਆ ਦੱਸਦਾ ਵਾ ਸਾਡੀ ਕਰਿਆਨੀ ਦੀ ਦੁਕਾਨ ਹੈ ਅਸੀਂ ਆਪਣੇ ਲਾਲ ਚ ਲੱਗ ਗਈ ਆ ਮੇਰੇ ਦੋ ਬੱਚੇ ਨੇ ਇੱਕ ਛੋਟਾ ਵਾ 11 11 ਸਾਲ ਦੇ ਛੋਟਾ ਜਾ ਪਰਵਾਹ ਕੋਈ ਗਲਤ ਆਦਾ ਤਾਂ ਨਹੀਂ ਸੀ ਇਹਨੂੰ ਹਾਂਜੀ ਕੋਈ ਗਲਤ ਆਦਾ ਤੇ ਮੇਰੇ ਕੋਈ ਗਲਤ ਨਹੀਂ ਸੀਗੇ ਨਹੀਂ ਜੀ ਲੋ ਨਹੀਂ ਇਹ ਪੱਜੀ ਮੇਰਾ ਇਹ ਪੱਜੀ ਮੇਰਾ ਮੇਰਾ ਮੋਟਰਸਨ ਲੈ ਗਿਆ ਜੀ ਕੀ ਲੱਗਦਾ ਤੁਹਾਡਾ ਤੇ ਮੇਰਾ ਭਾਜੀ ਜੀਜਾ ਮੇਰੀ ਭੈਣ ਗਈ ਆਲੀ ਨਾਲ ਕੋਈ ਆਇਆ ਇਹਦੇ ਤੇ ਇਹਦੇ ਨਾਲ ਇੱਕ ਬੰਦਾ ਸੀਗਾ ਪੰਨਾ ਵੱਧਿਆ ਸੀ ਤੇ ਅਜਲ ਮੈਨੂੰ ਲੈ ਜਾਂਦਾ ਜੇ ਮੋਰਸਨ ਦਾ ਇੱਥੇ ਖੜਾ ਸੀ ਤੇ ਮਮੀ ਨਾਲ ਲੈ ਕੇ ਆਪਣਾ ਵੀ ਲੈ ਜਾਂਦਾ ਨਾਲ ਇਹਦਾ ਲੈ ਜਾਂਦਾ ਘਰੇ ਆ ਜਾਂਦੇ ਦੋਵੇਂ ਭਰਾ ਕੋਈ ਗੱਲ ਨਹੀਂ ਉਹ ਬੰਦੇ ਨੇ ਮੂੰਹ ਪਤਾ ਮੂੰਹ ਨਹੀਂ ਖੋਲਾ ਉਹਨੇ ਤੇ ਇਹ ਉਹਨੂੰ ਕਾਰੀ ਪਾਈ ਸੀ ਕਿ ਚੱਲ ਤੂੰ ਮੇਰੇ ਨਾਲ ਚਲਾ ਜਾ ਉਹਨੇ ਬਹਾਨਾ ਬਣਾ ਕੇ ਮੈਂ ਸਾਜ਼ਿਸ਼ ਤਹਿਤ ਇਹਨੂੰ ਮਰਵਾਇਆ ਨਾਲ ਲੁੱਟ ਰੋ ਕੀਤੀ ਹੈ ਨਹੀਂ ਇਹ ਤੁਹਾਡੇ ਕਹਿੰਦਾ ਮੈਂ ਲੁੱਟ ਖੋਈ ਜਿੰਦੇ ਨਾਲ ਹਾਂਜੀ ਲੁੱਟ ਖੋਹ ਕੀਤੀ ਨਾਲੇ ਉਹਨਾਂ ਨੂੰ ਜੀ ਬੁਲਾ ਕੇ ਨਹੀਂ ਤਾਂ ਪਿੰਡ ਤਾਂ ਕੋਈ ਬੰਦਾ ਨਹੀਂ ਜਾਂਦਾ ਸੀ ਮਗਰ ਬਹਿ ਕੇ ਕਿ ਉਹਨੇ ਨੂੰ ਫਸਾ ਕੇ ਲਿਆਂਦਾ ਕਿ ਜਾਲ ਦੇ ਵਿੱਚ ਇੱਥੇ ਗਮ ਮੁੰਡਿਆਂ ਨੂੰ ਕਿੰਨੇ ਹੁਣ ਹੁਣ ਇਹ ਕਤਲ ਕੀਤਾ ਜੀ ਕਿੰਨਾ ਕਤਲ ਹੋ ਗਿਆ ਹਾਂਜੀ ਜੀ ਜਾਲ ਮੋਚ ਤੁਹਾਨੂੰ ਕਿਵੇਂ ਪਤਾ ਲੱਗਾ ਇੱਥੇ ਫੇਰਾ ਪਜੇ ਰਾਤੀ ਸਾਰੀ ਰਾਤ ਫੋਨ ਹੁੰਦਾ 10 ਵਜੇ ਤੱਕ ਮਾੜੀ ਮੋੜ ਬਿੱਲ ਕੋਈ ਚੱਕਿਆ ਨਹੀਂ ਉਸ ਤੋਂ ਬਾਅਦ ਫੋਨ ਬੰਦ ਹੋ ਗਿਆ ਜੀ ਠੀਕ ਹੈ ਜੀ ਫਿਰ ਸਾਈ ਰਾਤ ਫੋਨ ਬੰਦ ਰਿਹਾ ਸਵੇਰੇ ਇੱਕ ਵਾਰੀ ਚਾਲੂ ਆਇਆ ਫੋਨ ਸਵੇਰੇ ਤੜਕੇ 7 6 ਵਜੇ ਤੇ ਉਸ ਤੋਂ ਬਾਅਦ ਇੱਕ ਬਿੱਲ ਗਈ ਉਹਨੇ ਫਿਰ ਬੰਦ ਕਰਤਾ ਉਸ ਤੋਂ ਬਾਅਦ ਫੋਨ ਬੰਦ ਹੈ ਜੀ ਜੇ ਮੇਰੇ ਕੋ ਮੋਟਰਸੋਂ ਤੇ ਮੈਂ ਰਾਤੀ ਦੂਰ ਪੈਂਦਾ ਲੱਭਣ ਮੈਂ ਤੁਰ ਪੈਂਦਾ ਭਾਈ ਬਸ ਇਹ ਰਾ ਕੱਲ ਦਾ ਸ਼ਾਮ ਦਾ ਆਇਆ ਕਰੋ ਤੇ ਉਸ ਤੋਂ ਬਾਅਦ ਘਰ ਨਹੀਂ ਪਹੁੰਚਿਆ ਤਾਂ ਕਿਸੇ ਤਰੀਕੇ ਉਹਨਾਂ ਨੂੰ ਤਾਂ ਸਵੇਰ ਪਤਾ ਲੱਗਿਆ ਬਿਆਸਤਰਾ ਬੰਦਾ ਗਿਆ ਹੋਇਆ ਤੇ ਉਹਦੀ ਉਹਨ ਕਿਸੇ ਨੇ ਕੱਤਲ ਹੀ ਕਰ ਦਿੱਤਾ ਇਹ ਕਿਥੋਂ ਆ ਰਹਿਣਾ ਵਾਜੀ ਪਿੰਡ ਵਾਲੀ ਕਿਹਾ ਇੱਕ ਦਿਨ ਦੀ ਵਾਰਦਾਤ ਹੋਈ ਪਤਾ ਕੁਛ ਰਾਤ ਤੇ तकरीबन 10 ਵਜੇ ਤੋਂ ਬਾਅਦ ਦਿਖ ਰਿਹਾ ਸੀ ਕਿ 10 ਵਜੇ ਤੋਂ ਪਹਿਲਾਂ ਤਾਂ ਲੋਕ ਕਹਿੰਦੇ ਇੱਥੇ ਅਸੀਂ ਸਾਰੇ ਹੈਗੇ ਸੀ ਮੰਡੀ ਚੱਲਦੀ ਪਈ ਹੈ ਨਾ ਤੇ ਇਹ ਇਹ ਮਤਲਬ ਕੀ ਤੁਹਾਡਾ ਕੀ ਲੱਗਦਾ ਇਹ ਮੇਰੇ ਭੂਆ ਦਾ ਲੜਕਾ ਜੀ ਕੋਈ ਕਾਰਨ ਪਤਾ ਲੱਗਾ ਕਿਨੇ ਮਾਰਿਆ ਜਾਂ ਕਿਸੇ ਕੋਈ ਪਤਾ ਨਹੀਂ ਮੋਟਰਸਾਈਕਲ ਇਹਦਾ ਖੋ ਕੇ ਲੈ ਗਿਆ ਮੋਬਾਈਲ ਤਾਂ ਪਿਆ ਸੀ ਛੋਟਾ ਸੀਗਾ ਮੋਬਾਈਲ ਤੇ ਮੋਟਰਸਾਈਕਲ ਲੈ ਗਿਆ ਕੁਲ ਮੋਟਰਸਾਈਕਲ ਖੋਹਣ ਦੀ ਨੀਤ ਨਾਲ ਇਹਨੂੰ ਮਾਰਿਆ ਗਿਆ ਮੈਂ ਲੁੱਟਖੋ ਹੋਈ ਲੁੱਟਖੋ ਹੋਈ ਆ ਇਸ ਮੁੰਡੇ ਨਾਲ ਹਾਂ ਇਹਦਾ ਮੋਟਰਸਾਈਕਲ ਪੈਂਟ ਕਿ ਜੀ ਥਾਣਾ ਸਿਟੀ ਫਿਰੋਜ਼ਪੁਰ ਦਾ ਏਰੀਆ ਚ ਰਖੜੀ ਰੋਡ ਵਜਦੀ ਆ ਕੇਵੀਐਮ ਕਲੋਨੀ ਓਥੇ ਕਰੀਬ 37 ਸਾਲ ਉਮਰ ਆ ਜੀ ਡੈਡ ਬੋਡੀ ਜੀ ਮਰੀ ਬੰਦੇ ਦੀ ਵਿਰਾਲ ਸਿੰਘ ਅਲੀਅਸ ਪਟਵਾਰੀ ਪਟਵਾਰੀ ਕਰਕੇ ਵਜਦਾ ਸੀ ਕੁਲ ਪਟਵਾਰੀਆਂ ਦਾ ਕੰਮ ਕਰਦਾ ਸੀ ਸਨ ਆਫ ਸਰਦਾਰ ਸਿੰਘ ਪਿੰਡ ਅਲੀਕੇ ਥਾਣਾ ਸਦਰ ਫਿਰੋਜ਼ਪੁਰ ਦੀ ਡੈਡ ਬੋਡੀ ਮਿਲਿਆ ਜੀ मैं सीनर तो हूँ होसींदरसर मौके पे आ जी मर्डर का पता रजिस्टर करके तफ्तीश कर वो तंजिर जरूर ऐड करें था की पता लगे कि ये कैसे हुआ लाश जेडी है ये तो मारा किए सर कुछ की चीज बदी है फॉरेंसिक जांच होगी फोरस पार्ट होएगा सारी गल तफ्तीश जाएगी जांच हो रही है जी